ਪਿੰਡ ਖੇੜੇ ਤੋਂ ਰੇਤੇ ਦੇ ਟਿੱਬਿਆਂ ਤੱਕ ਚੈਨਲ ਦਾ ਨਾਮ ਆ ਗਿਆ, ਪੰਜਾਬ ਟੂ ਰਾਜਸਥਾਨ। ਬਿਲਕੁਲ ਆਪਾਂ ਜਾ ਰਹੇ ਹਾਂ ਜੀ ਰਾਜਸਥਾਨ ਤੇ ਇਸ ਟਾਈਮ ਆਪਾਂ ਖੜੇ ਹਾਂ ਸੰਦੌੜ ਤੋਂ ਰਾਹ ਆਉਂਦਾ ਇਹ ਤੇ ਇੱਧਰ ਜਾਂਦਾ ਪਿੰਡ ਮਾਨਕੀ, ਬਲਜੀਤ ਵੀਰੇ ਕੋਲੇ ਜਾਣਾ, ਜਿੱਥੋਂ ਆਪਾਂ ਇਹ ਸਾਈਕਲ ਖਰੀਦਿਆ ਸੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਵੀਰੇ ਕੋਲੇ ਪਹੁੰਚ ਗਏ ਸੀਗੇ, ਬਲਜੀਤ ਕੋਲੇ, ਪਿੰਡ ਮਾਨਕੀ, ਤੇ ਗਗਨ ਵੀ ਆ ਗਿਆ ਉੱਧਰ ਤੇ ਸਾਈਕਲ ਆਪਣੇ ਤਿਆਰ ਨੇ, ਚਾਹ ਪਾਣੀ ਛਕ ਲਿਆ, ਮੂੰਹ ਮਿੱਠਾ ਵੀ ਹੋ ਗਿਆ। ਵੀਰਾ ਇੱਧਰ ਤਿਆਰ ਆ, ਥੋੜੀ ਜਿਹੀ ਹਵਾ ਘੱਟ ਸੀਗੀ
ਹਵਾ ਭਰਦੀ ਹੈ ਬਾਈ। ਮੁੰਡੇ ਚੱਲੇ ਆਪਣੇ ਪੰਜਾਬ ਤੋਂ ਰਾਜਸਥਾਨ ਟੂਰ ਤੇ, ਤੇ ਬਹੁਤ ਸ਼ੁਭਕਾਮਨਾਵਾਂ ਤੇ ਦੁਆਵਾਂ ਬਾਈ ਉਹਨਾਂ ਨੂੰ।
ਧੰਨਵਾਦ।
ਸਾਰਾ ਪੰਜਾਬ ਜਿਹੜੇ ਵੀ ਆਪਣੇ ਸਾਈਕਲਿਸਟ ਵੀਰ ਨੇ, ਜਰੂਰ ਜੁੜਿਓ ਭਰਾਵਾਂ ਨਾਲ ਦੋਨਾਂ ਨਾਲ, ਤੇ ਸ਼ੁਕਰੀਆ, ਧੰਨਵਾਦ, ਬੈਸਟ ਆਫ ਲੱਕ ਬਾਈ।
Thank you ਵੀਰੇ, ਧੰਨਵਾਦ। ਤੇ ਤੁਹਾਨੂੰ ਮੈਂ ਪਹਿਲਾਂ ਜਿਵੇਂ ਦੱਸਿਆ ਹੀ, ਆਪਣਾ ਟੂਰ ਆ ਜੀ ਪੰਜਾਬ ਤੋਂ ਰਾਜਸਥਾਨ, ਪਿੰਡ ਖੇੜੇ ਤੋਂ ਰਾਜਸਥਾਨ। ਰਾਜਸਥਾਨ ਆਪਾਂ ਪਹਿਲਾਂ ਪਹੁੰਚਾਂਗੇ ਪੁਸ਼ਕਰ ਮੇਲੇ ਤੇ, ਜਿਹੜਾ ਕਿ ਹਰ ਸਾਲ ਲੱਗਦਾ ਪੁਸ਼ਕਰ ਮੇਲਾ, ਬਹੁਤ ਵੱਡਾ ਮੇਲਾ ਰਾਜਸਥਾਨ ਦਾ, ਤੇ ਉੱਥੇ ਪਹੁੰਚਾਂਗੇ। ਪੰਜ ਛੇ ਦਿਨ ਲੱਗ ਜਾਣੇ ਨੇ ਤਕਰੀਬਨ, ਪੰਜ ਛੇ ਸੌ ਕਿਲੋਮੀਟਰ ਆ। ਤੇ ਅੱਜ ਆਪਣੀ ਜਿਹੜੀ ਠਹਿਰ ਹੋਊਗੀ, ਆਪਾਂ ਪਹੁੰਚਾਂਗੇ ਗੁਰਦੁਆਰਾ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਤਕਰੀਬਨ ਇੱਥੋਂ ਹੈਗਾ ਆਪਾਂ ਪੱਚੀ ਕੁ ਕਿਲੋਮੀਟਰ ਦੀ ਵਾਟ ਕੱਢ ਜਾਂਦੀ ਤੇ ਇੱਕ ਸੌ ਪੰਜ ਕਿਲੋਮੀਟਰ ਅਜੇ ਹੋਰ ਆ। ਪੰਜ ਛੇ ਛੇ ਸੱਤ ਵੱਜ ਜਾਣੇ ਤਕਰੀਬਨ, ਹੋ ਸਕਦਾ ਵੱਜ ਜਾਣ। ਤੇ ਸਫ਼ਰ ਨਾਲ ਜ਼ਰੂਰ ਜੁੜੇ ਰਹੋ, ਆਪਾਂ ਰਸਤੇ 'ਚ ਜੋ ਵੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ, ਜਿੱਥੇ ਵੀ ਕੋਈ ਦਰਸ਼ਨ ਮੇਲਾ ਹੋਇਆ ਜ਼ਰੂਰ ਕਰਾਵਾਂਗੇ। ਆਪਾਂ ਮਾਨਕੀ ਪਿੰਡ ਤੋਂ ਚੱਲ ਕੇ ਬਰਨਾਲਾ ਪਾਰ ਕੀਤਾ ਤੇ ਪਹੁੰਚ ਗਏ ਗੁਰਦੁਆਰਾ ਅੜੀਸਰ ਸਾਹਿਬ। ਬਰਨਾਲੇ ਦੇ ਨਾਲ ਹੀ ਆ ਹੰਡਿਆਇਆ ਕੈਂਚੀਆਂ ਪੈਂਦੀਆਂ ਨੇ, ਉੱਥੋਂ ਰਾਹ ਮੁੜਦਾ। ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਗਿਆ, ਦਰਸ਼ਨ ਮੇਲਾ ਕਰਦੇ ਆ, ਫੇਰ ਅੱਗੇ ਵੱਧਦੇ ਆ। ਰਸਤੇ 'ਚ ਚਾਹ ਪੀ ਲਈ ਸੀਗੀ ਇੱਕ ਜਗ੍ਹਾ, ਚਾਹ ਪੀ ਕੇ ਫਿਰ ਆਪਾਂ ਇੱਥੇ ਰੁਕੇ ਹੁਣ।
ਆਪਾਂ ਅੜੀਸਰ ਗੁਰਦੁਆਰਾ ਸਾਹਿਬ ਦਰਸ਼ਨ ਮੇਲੇ ਜਿਹੜੇ ਸੀ ਕਰ ਲਏ। ਇਹ ਉਹੀ ਅੜੀਸਰ ਗੁਰਦੁਆਰਾ ਸਾਹਿਬ ਆ। ਪਹਿਲਾਂ ਤੁਹਾਨੂੰ ਇਹਦਾ ਇਤਿਹਾਸ ਦੱਸ ਦਈਏ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਸਤਾਰਾਂ ਸੌ ਬਾਈ ਈਸਵੀ ਵਿੱਚ ਆਏ ਸੀ। ਉਹਨਾਂ ਦਾ ਇੱਥੇ ਘੋੜਾ ਜਾਣੀ ਦੀ ਅੜੀ ਕਰਨ ਲੱਗ ਗਿਆ ਸੀਗਾ, ਘੋੜਾ ਮਤਲਬ ਕਿ ਅੱਗੇ ਨਹੀਂ ਜਾ ਰਿਹਾ ਸੀ। ਉੱਥੇ ਫਿਰ ਜਿਹੜੀ ਸਿੱਖ ਸੰਗਤ ਸੀ, ਉੱਥੇ ਇੱਕ ਮੁਸਲਮਾਨ ਸੀ, ਜ਼ਿਮੀਂਦਾਰ ਸੀਗਾ, ਉਹਦਾ ਤੰਬਾਕੂ ਦਾ ਖੇਤ ਸੀਗਾ ਤੇ ਸੰਗਤ ਨੇ ਦੱਸਿਆ ਵੀ ਉਹਦਾ ਇੱਕ ਤੰਬਾਕੂ ਦਾ ਖੇਤ ਆ, ਜਿਹੜਾ ਘੋੜਾ ਵੀ ਉਹ ਅੱਗੇ ਨਹੀਂ ਜਾ ਰਿਹਾ ਹੈਗਾ ਤੰਬਾਕੂ ਦੇ ਖੇਤ ਕਰਕੇ, ਤੇ ਉੱਥੇ ਘੋੜਾ ਅੜੀ ਕਰਨ ਲੱਗ ਪਿਆ। ਤਾਂ ਕਰਕੇ ਜਿਹੜੀ ਇਹ ਜਗ੍ਹਾ ਦਾ ਨਾਂ ਗੁਰਦੁਆਰਾ ਸਾਹਿਬ ਅੜੀਸਰ ਪੈ ਗਿਆ ਸੀਗਾ। ਤੇ ਤਾਂ ਇੱਥੇ ਹੁਣ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਆਪਣੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਪੂਰੀਆਂ ਕਰਦੇ ਨੇ। ਤੇ ਇੱਥੇ ਇੱਕ ਟਾਈਮ ਇੰਨਾ ਕੁ ਇਕੱਠ ਹੋਣ ਲੱਗ ਗਿਆ ਸੀਗਾ, ਮਤਲਬ ਕਿ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ ਸੀ। ਜਹਾਜ਼ ਚੜਾਉਣ ਲੱਗ ਗਏ ਸੀ ਲੋਕ, ਕਿਉਂਕਿ ਜਿਵੇਂ ਆਈਲਟਸ ਵਾਲੇ ਬਾਹਰ ਜਾਂਦੇ ਨੇ ਹਨਾ, ਤੇ ਹੁਣ ਜਿੱਦਾਂ ਕਿ ਕੈਨੇਡਾ ਨੇ ਵੀਜ਼ੇ ਵੂਜੇ ਘਟਾ ਤੇ ਜਾਂ ਬੰਦ ਕਰਤੇ, ਜੋ ਜਿਵੇਂ ਵੀ ਆ ਨਾ, ਤੇ ਉਸ ਨਾਲ ਸੰਗਤ ਵੀ ਆਉਣੋਂ ਘਟ ਗਈ। ਮਤਲਬ ਇਹ ਕਿਤੇ ਨਾ ਕਿਤੇ ਦੇਖਿਆ ਜਾਵੇ ਆਪਾਂ ਕੋਈ ਨਾ ਕੋਈ ਮਤਲਬ ਨੂੰ ਕਿਤੇ ਜਾਂਦੇ ਆ ਹਨਾ, ਹਰ ਸਾਰੇ ਸਾਰੇ ਬੰਦੇ ਦੀ ਗੱਲ ਕਰਦੇ ਆ ਆਪਾਂ, ਵਿੱਚ ਮੈਂ ਵੀ ਲਾ ਲਓ। ਤੇ ਵੀ ਉੱਦਾਂ ਆਪਾਂ ਕਹਿੰਦੇ ਵੀ ਕੋਈ ਇਤਿਹਾਸਕ ਜਿਹੜਾ ਸਥਾਨ ਆ, ਉੱਦਾਂ ਵੀ ਜਾਣਾ ਚਾਹੀਦਾ ਵਾ। ਤੇ ਅੱਜ ਠੀਕ ਸੀਗਾ, ਜ਼ਿਆਦਾ ਇਕੱਠ ਨਹੀਂ ਸੀ, ਮਤਲਬ ਕਿ ਉਦੋਂ ਕਈ ਗੁਣਾ ਘੱਟ ਸੀਗਾ। ਚਲੋ ਆਪਾਂ ਦਰਸ਼ਨ ਮੇਲੇ ਕਰ ਲਏ, ਪ੍ਰਸ਼ਾਦਾ ਪਾਣੀ ਛਕ ਗਿਆ ਛਕ ਲਿਆ ਤੇ ਖੜੇ ਆ ਆਪਾਂ ਮਾਨਸੇ ਵਾਲੇ ਰੋਡ ਤੇ। ਇੱਕ ਰਸਤਾ ਜਾਂਦਾ ਮਾਨਸੇ ਨੂੰ ਤੇ ਇੱਕ ਮੁੜ ਜਾਂਦਾ ਮੌੜ ਮੰਡੀ ਨੂੰ। ਆਪਾਂ ਨੂੰ ਪੈਂਦਾ ਮੌੜ ਮੰਡੀ ਵਿੱਚ ਦੀ ਨੇੜੇ। ਤੇ ਅੱਜ ਦਾ ਜਿਹੜਾ ਆਪਣਾ ਠਹਿਰ ਕਰਾਂਗੇ ਸਾਬੋ ਕੀ ਤਲਵੰਡੀ, ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਦਸਵੀਂ, ਤੇ ਤਕਰੀਬਨ ਮੈਨੂੰ ਲੱਗਦਾ ਸੱਠ ਪੈਂਹਠ ਕਿਲੋਮੀਟਰ ਰਹਿ ਗਿਆ ਤੇ ਬਾਟਾ ਨਿਮੇੜਦੇ ਆ ਜਾ ਕੇ, ਬਾਕੀ ਜਿਹੜੀ ਗੱਲਬਾਤ ਕਰਦੇ ਆ। ਚੱਲੀਏ ਫਿਰ। ਮੂਹਰਲੇ ਕੈਮਰੇ ਨਾਲ ਵੀ ਵਧੀਆ ਬਣਦੀ ਆ ਨਾ ਵੀਡੀਓ। ਲੈ
ਬਣਦੀ ਤਾਂ ਵਧੀਆ, ਪਰ ਪੱਗ ਪੁੱਠੀ ਹੋ ਜਾਂਦੀ ਹੈ। ਜੇ ਅੱਖਰ ਨਾ ਲਿਖਿਆ ਹੋਣਾ ਫੇਰ ਨਹੀਂ ਕੋਈ ਚੱਕਰ ਹੈਗਾ। ਜੇ ਅੱਖਰ ਲਿਖਿਆ ਹੋਇਆ
ਨਹੀਂ, ਆ ਇਹ ਚ ਮੈਂ ਰਿਕਾਰਡਿੰਗ ਕਰ ਰਿਹਾ ਤੇ ਹੁਣ ਦੇਖਾਂਗੇ ਬਾਅਦ ਚੋਂ, ਉਵੇਂ ਬਸ ਚੱਲਦੀ ਆ ਵੀਡੀਓ, ਦੇਖਾਂਗੇ ਬਾਅਦ ਚੋਂ ਕੀ ਹਿਸਾਬ ਕਿਤਾਬ ਆ।
ਸਹੀ ਚੱਲਦੀ ਆ। ਵੈਸੇ ਬੈਕ ਕੈਮਰਾ ਨਾਲ ਐਡ ਹੋਈ ਜਾ, ਫਿਰ ਆਪਾਂ ਬੋਲ ਦਿੰਦੇ ਆ, ਉੱਧਰ ਔਨ ਕਰਨਾ ਭੁੱਲ ਜਾਂਦੇ ਕਿ ਫਿਰ ਆਸ ਰੱਬ ਹੀ ਜਿਹਨਾਂ ਆਪਾਂ ਬੋਲਦੀ ਰਹੇ ਨੇ।
ਨਹੀਂ ਨਹੀਂ, ਆਲੇ ਸਾਫ਼ ਵਧੀਆ ਸਾਫ਼ ਆ ਰਹੀ ਆ ਵੈਸੇ ਵੀਡੀਓ। ਦੇਖਦੇ ਆ, ਚਲੋ ਚੱਲਦੇ ਆ, ਚੱਲੀਏ ਫਿਰ।
ਚਲੋ ਜੀ।
ਚਾਹ ਚੂ ਪੀ ਲਈ, ਬਚੀ ਹੋਈ ਸੀ ਕੁਛ ਪਈ ਹੋਈ ਸੀਗੀ, ਮਤਲਬ ਦੋ ਚੁੱਟਾਂ ਲਾਤੀਆਂ ਆਪਾਂ ਕਿ ਤਿੰਨ ਲਾਤੀਆਂ?
ਦੋ ਲਾਤੇ।
ਦੋ ਲਾਤੀਆਂ। ਤੇ ਹੁਣ ਇੱਕ ਜਗ੍ਹਾ ਹੋਰ ਰੁਕਾਂਗੇ ਮਾੜਾ ਮੋਟਾ, ਫੇਰ ਸਿੱਧਾ ਦਮਦਮਾ ਸਾਹਿਬ ਜਾ ਕੇ ਰੁਕਾਂਗੇ। ਕਮਰਾ ਮਿਲ ਜਾਂਦਾ ਹਨਾ ਉੱਥੇ, ਕਮਰਾ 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 ਮਿਲ ਜਾਂਦਾ, ਇੱਕ ਸੌ ਕੁ ਰੁਪਈਏ ਵਾਲਾ, ਇੱਕ ਹੁੰਦਾ ਪੰਜ ਸੌ ਵਾਲਾ ਹਨਾ।
ਇੱਕ ਪੰਜ।
ਚਲੋ ਇੰਨਾ ਮਹਿੰਗਾ ਤਾਂ ਆਪਾਂ ਕੀ ਕਰਨਾ, ਦੇਖਦੇ ਹਾਂ ਬਾਕੀ ਜਾ ਕੇ ਮਿਲਦੇ ਹਾਂ ਆਪਾਂ। ਸਫ਼ਰ ਨਾਲ ਜੁੜੇ ਰਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਆਪਣਾ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਕਮਰਾ ਲੈ ਲਿਆ ਸੀਗਾ, ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਪਹੁੰਚ ਗਏ ਤੇ ਸਾਈਕਲ ਆਪਾਂ ਕਮਰੇ 'ਚ ਹੀ ਲਾ ਲਏ। ਸਾਈਕਲ ਤਾਂ ਲਾ ਲਏ, ਮੂਡ ਆਫ ਹੋ ਗਿਆ। ਮੂਡ ਆਫ ਕਿਉਂ ਹੋ ਗਿਆ? ਜਿਹੜਾ ਆਪਣਾ ਇਹ ਰੂਟ ਬਣਿਆ ਸੀ ਉਹ ਤਾਂ ਬਣਿਆ ਸੀ, ਆਪਾਂ ਇੱਕ ਨਾ ਪਾਵਰ ਬੈਂਕ ਐਕਸਚੇਂਜ ਕਰਾਉਣੀ ਸੀ, ਮੋੜਨੀ ਸੀਗੀ। ਆਪਾਂ ਇੱਕ ਆਨਲਾਈਨ ਮੰਗਵਾਈ ਸੀ ਸਾਬੋ ਕੀ ਤਲਵੰਡੀ ਤੋਂ, ਤੇ ਅੱਜ ਉੱਥੇ ਮੋੜੀ ਜਦੋਂ ਆਹ, ਉਹ ਬੀਬੀ ਨੂੰ ਦਮਾਲਾ ਸਜਾਇਆ ਸੀ ਉਹਨਾਂ ਦੇ ਖਾਲਸਾ ਕਰਕੇ ਕੋਈ, ਮੈਂ ਵਿੱਚ ਫੋਟੋਆਂ ਲਾ ਦੂੰਗਾ ਦੁਕਾਨ ਦੀਆਂ, ਤੇ ਉਹਨਾਂ ਨੇ ਹੋਰ ਦੇਤੀ ਬਦਲ ਕੇ ਵੀਹ ਹਜ਼ਾਰ ਐਮ ਐਚ ਐਮ ਆਈ ਦੀ ਸਾਢੇ ਨੌ ਸੌ ਦੀ। ਸਾਢੇ ਨੌ ਸੌ 'ਚ ਪਹਿਲਾਂ ਮੈਨੂੰ ਲੱਗਿਆ ਵੀ ਕੋਈ ਆਉਂਦੀ ਨਹੀਂ, ਉਹ ਜਦ ਦੁਬਾਰਾ ਦਿੱਤੀ ਉਹ ਨਾਲ ਦੇ ਮਿੱਤਰ ਨੇ, ਕਈ ਵਾਰ ਅਸੀਂ ਆ ਬਾਹਰ ਆ ਗਏ, ਉਹ ਪਾਉਣ ਲੱਗੇ, ਉਹ ਕਿਤੇ ਢੱਕਣ ਜਿਹਾ ਖੁੱਲ੍ਹ ਗਿਆ, ਅਸੀਂ ਉਹ ਖੋਲ੍ਹ ਕੇ ਦੇਖੀ, ਉਹਦੇ ਵਿੱਚ ਐਡਾ ਪੱਥਰ। ਮੈਂ ਫੋਟੋ ਵੀ ਨਾਲ ਲਾ ਦੂੰਗਾ। ਤੇ ਉਹਨਾਂ ਨੂੰ ਦਿਖਾਇਆ, ਉਹ ਕਹਿੰਦੇ ਵੀ ਸਾਡਾ ਕਸੂਰ ਥੋੜ੍ਹੀ ਆ। ਲੈ ਮੈਂ ਕਿਹਾ ਕਸੂਰ ਜੇ ਤੁਹਾਡਾ ਨਹੀਂ ਤਾਂ ਵੀ ਸਾਡਾ ਕਾਹਦਾ ਕਸੂਰ ਆ, ਵੀ ਅਸੀਂ ਲੈਣੀ ਨਹੀਂ ਹੈਗੀ। ਕਹਿੰਦੀ ਇਹ ਅਸਲੀ ਆ। ਮੈਂ ਕਹਿੰਦੀ ਸਪੋਰਟ ਨੂੰ ਲਾਇਆ ਹੋਇਆ, ਦੱਸ ਵੀ ਸਪੋਰਟ ਨੂੰ ਕੋਈ ਐਡਾ ਪੱਥਰ ਲਾਉਂਦਾ ਹੁੰਦਾ, ਐਡੀ ਕੁ ਬੈਟਰੀ ਵੀਹ ਹਜ਼ਾਰ ਐਮ ਐਚ ਦੀ। ਫਿਰ ਮੈਂ ਫੋਨ ਕੀਤਾ ਲੁਧਿਆਣੇ ਕਿਸੇ ਮਿੱਤਰ ਨੂੰ, ਉਹ ਉਹ ਇਹੀ ਕੰਮ ਕਰਦੇ ਨੇ, ਮੰਨੇ ਨਹੀਂ। ਚੱਲ ਪੈਸੇ ਨਹੀਂ ਮੋੜਨੇ ਸੀ, ਮੋੜੇ ਨਹੀਂ ਉਹਨਾਂ ਨੇ। ਮੈਂ ਨਾ ਪਾਵਰ ਬੈਂਕ ਲਈ ਉੱਥੇ ਹੀ ਮੈਂ ਰੱਖਿਆ ਹੁੰਦਾ ਤੇ ਉਹਨਾਂ ਦਾ ਜੋ ਵੀ ਸੀਗਾ। ਤੇ ਤੁਸੀਂ ਦੇਖੋ, ਮੈਂ ਵਿੱਚ ਫੋਟੋ ਲਾਉਂਗਾ, ਇਹ ਤਲਵੰਡੀ ਸਾਬੋ ਦੇ ਵਿੱਚ ਆ। ਤੇ ਲੋਕ ਤੁਸੀਂ ਦੇਖੋ, ਆਪਾਂ ਕਿਹਤੇ ਯਕੀਨ ਕਰੀਏ? ਧਾਰਮਿਕ ਬੰਦੇ ਤੇ ਕਰੀਏ ਵੀ ਭਾਈ ਬੰਦਾ ਇਹ ਅੰਮ੍ਰਿਤਧਾਰੀ ਆ, ਜਾਂ ਕਿਤੇ ਕਿਸੇ ਤੇ ਯਕੀਨ ਨਹੀਂ ਕਰ ਸਕਦੇ ਕੋਈ। ਮਤਲਬ ਕਿ ਵਧੀਆ ਲੈ ਲਓ ਸ਼ੋਰੂਮ ਚੋਂ ਜਾ ਕੇ, ਵਧੀਆ ਪੰਜ ਸੌ ਮਹਿੰਗੀ ਲੈ ਲਓ ਚੀਜ਼, ਪਰ ਆਨਲਾਈਨ ਜਿਹੜੇ ਇਦਾਂ ਦੁਕਾਨਾਂ ਤੋਂ ਭੇਜਦੇ ਨੇ, ਕਈ ਬੰਦੇ ਸਹੀ ਵੀ ਨੇ, ਸਾਰਿਆਂ ਨੂੰ ਨਹੀਂ ਮੈਂ ਕਹਿੰਦਾ, ਕਈ ਬੰਦੇ ਸਹੀ ਵੀ ਨੇ, ਪਰ ਜਿਹੜੇ ਇਦਾਂ ਕਰਦੇ ਨੇ, ਲਾਈਵ ਨਾਲ ਦੀ ਨਾਲੇ ਪੱਥਰ ਦਿਖਾਇਆ ਵੀ ਆਹ ਦੇਖੋ ਪੱਥਰ ਆ ਵਿੱਚ, ਉਹਨਾਂ ਨੇ ਫੇਰ ਵੀ ਨਹੀਂ ਮੋੜੀ ਹੈਗੀ। ਤੇ ਚਲੋ ਛੱਡੋ, ਤੇ ਨਹਾ ਧੋ ਕੇ ਕਮਰਾ ਮਿਲ ਗਿਆ ਤੇ ਨਹਾਉਣੇ ਧੋਣੇ ਆ ਤੇ ਮੱਥਾ ਟੇਕਦੇ ਹੁਣੇ, ਤੇ ਵੀਡੀਓ ਦੀ ਸਮਾਪਤੀ ਆਪਾਂ ਬਸ ਇੱਥੇ ਹੀ ਕਰ ਦੇਣੀ ਆ, ਕਿਉਂਕਿ ਅੱਜ ਦੀ ਜਿਹੜੀ ਵੀਡੀਓ ਸੀ ਛੋਟੀ ਸੀ। ਆਪਾਂ ਗੁਰਦੁਆਰਾ ਸਾਹਿਬ ਅੜੀ ਸਾਰੇ ਅੜੀਸਰ ਸਾਹਿਬ ਹੀ ਗਏ ਸੀਗੇ, ਤੇ ਜੇ ਹੁਣ ਟਾਈਮ ਲੱਗਿਆ ਤਾਂ ਹੁਣੇ ਟੇਕਾਂਗੇ ਮੱਥਾ, ਤੇ ਨਹੀਂ ਫਿਰ ਸਵੇਰੇ ਤੁਹਾਨੂੰ ਦਰਸ਼ਨ ਕਰਾਈ ਦੇਵਾਂਗੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜਾ ਅਸਲੀ ਸਫ਼ਰ ਆ ਉਹ ਕੱਲ ਤੋਂ ਸ਼ੁਰੂ ਹੋਣ ਲੱਗਣਾ ਜੀ ਰਾਜਸਥਾਨ ਦਾ, ਤੇ ਸ਼ੇਅਰ ਕਰ ਦਿਓ। ਰੱਬ ਰਾਖਾ, ਸਤਿ ਸ੍ਰੀ ਅਕਾਲ। ਹਾਂਜੀ, ਦਰਸ਼ਨ ਕਰੋ ਜੀ ਗੁਰਦੁਆਰਾ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ।
ਕੋਟ ਜਨਮ ਤਮ ਤਮ ਤਮ। ਆਇਓ।